ਪਠਾਨਕੋਟ ਵਿੱਚ ਹੋਏ ਨੌਜਵਾਨ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਲਿਆ, ਜਿਸ ਦੇ ਚਲਦੇ ਪੁਲਿਸ ਵੱਲੋਂ ਸੱਤ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਅਤੇ ਉਹਨਾਂ ਵਿੱਚੋਂ ਤਿੰਨ ਲੋਕਾਂ ਨੂੰ ਕਾਬੂ ਵੀ ਕਰ ਲਿਆ ਗਿਆ। ਇਸ ਸਭ ਦਾ ਖੁਲਾਸਾ ਖੁਦ ਡੀਐਸਪੀ ਸਮੀਰ ਸਿੰਘ ਮਾਨ ਵੱਲੋਂ ਕੀਤਾ ਗਿਆ। ਦੱਸਣਯੋਗ ਹੈ ਕਿ ਰਾਮਪੁਰ ਮੁਹੱਲੇ ਦੇ ਵਿੱਚ ਰਹਿਣ ਵਾਲੇ ਨੌਜਵਾਨ ਦਾ ਸ਼ੱਕੀ ਹਾਲਾਤਾਂ ਵਿੱਚ ਕਤਲ ਹੋਇਆ ਸੀ, ਜਿਸ ਦੇ ਚਲਦੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਮ੍ਰਿਤਕ ਦੇ ਰਿਸ਼ਤੇਦਾਰਾਂ ਉੱਤੇ ਕਤਲ ਦੇ ਆਰੋਪ ਲਗਾਏ ਸੀ ਅਤੇ ਇਨਸਾਫ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਾਂਚ ਵਿੱਚ ਪਾਇਆ ਕਿ ਸੱਚ ਵਿੱਚ ਹੀ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਹੀ ਉਸਦੇ ਕਾਤਲ ਸਨ। ਪੁਲਿਸ ਨੇ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਕੁੱਲ ਸੱਤ ਲੋਕਾਂ ਤੇ ਮਾਮਲਾ ਦਰਜ ਕੀਤਾ ਅਤੇ ਉਹਨਾਂ ਵੱਲੋਂ ਤਿੰਨ ਲੋਕਾਂ ਨੂੰ ਕਾਬੂ ਵੀ ਕਰ ਲਿਆ ਗਿਆ ਅਤੇ ਬਾਕੀ ਆਰੋਪੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਜਿਹੜਾ ਅੱਜ Murder ਹੋਇਆ, ਉਹਦੇ ਬਾਰੇ ਕੀ ਜੇ ਹੁਣ ਤੱਕ ਇਨਪੁਟ ਹੈ ਜੀ?
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਅ, ਲੜਾਈ ਝਗੜੇ ਦੇ ਬਾਅਦ ਜਿਹੜਾ ਕਿ ਵੀ ਉਹ ਅ, ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਇੱਕ ਹੈ, ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਆ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ ਇਨਸੀਡੈਂਟ ਮਤਲਬ ਹੋਇਆ, ਇਹਨੂੰ ਲੈ ਕੇ ਅ, ਗਿਆ ਕਿਸੇ ਅ, ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚੋਂ ਜਿਹੜਾ ਉਹਦੇ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚੋਂ ਜਿਹੜਾ ਉਹ ਅ, ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੀ ਟੋਟਲ ਇਹਦੇ ਵਿੱਚ ਆਪਾਂ ਸੱਤ ਜਿਹੜੇ ਅ, ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ ਚੁਰੰਜਾ ਅ, ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਇੱਕ 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ ਇੱਕ ਸੌ ਤਿੰਨ, ਜਿਹੜੀ ਪਹਿਲੇ ਇੱਕ ਸੌ ਦੋ ਹੁੰਦੀ ਸੀ, ਹੁਣ ਇੱਕ ਸੌ ਤਿੰਨ ਬੀਐਨਐਸ ਹੈ ਉਹਦੇ ਅੰਡਰ, ਤੇ ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਤਿੰਨ, ਜਿਹੜੀਆਂ ਪਹਿਲੇ ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ ਅ, ਅ, ਕਲਬੀ ਪੰਡਿਤ ਅਲਿਆਸ ਬਿੱਟੂ son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu ਤੇ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ ਸੱਤ ਜਿਹੜੇ ਇਹ 'ਚ ਬੰਦੇ ਨਾਮਜ਼ਦ ਹੋਏ ਆ। ਤੇ ਅ, ਬੜੀ ਸਵਿਫਟਲੀ ਆਪਾਂ ਇਹ ਤੇ ਐਕਟ ਕੀਤਾ ਤੇ ਜਿਹੜੇ ਅ, ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ ਤਿੰਨ ਆਪਾਂ ਫੜ ਲਏ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ। ਇਹਦੇ 'ਚ ਮੈਂ ਅ, ਇਹ ਕਹਿਣਾ ਚਾਹੁੰਦਾ ਕਿ ਵੀ ਇਸ ਤਰ੍ਹਾਂ ਦੇ ਇਨਸੀਡੈਂਟ ਜਿਹਦੇ ਵਿੱਚ ਇੰਨਾ ਐਕਸਟਰੀਮ ਵਾਇਲੈਂਸ ਤੇ ਅ, ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਜਿਹੜੀ ਇਹ ਇਹ ਕਾਰਵਾਈਆਂ ਕੀਤੀਆਂ ਜਾਂਦੀਆਂ, ਇਹਦੇ 'ਚ ਪੁਲਿਸ ਬਹੁਤ ਹੀ ਸਖਤੀ ਨਾਲ ਜਿਹੜੀ ਆ ਉਹ ਨਜਿੱਠ ਅ, ਨਜਿੱਠਦੀ ਹੈ ਤੇ ਅੱਜ ਨਜਿੱਠਿਆ ਵੀ ਆ ਆਪਾਂ। ਤੇ ਅ, ਇਸ ਤਰ੍ਹਾਂ ਦਾ ਵਾਇਲੈਂਸ ਆਪਾਂ ਬਿਲਕੁਲ ਵੀ ਟੋਲਰੇਟ ਨਹੀਂ ਕਰਾਂਗੇ ਤੇ ਜਿਹੜਾ ਵੀ ਕੋਈ ਇਸ ਤਰੀਕੇ ਦੀ ਵਾਇਲੈਂਸ ਕਰੂਗਾ ਤੇ ਉਹਦੇ ਖਿਲਾਫ ਫਿਰ ਆਪਾਂ ਸਖਤ ਤੋਂ ਸਖਤ ਧਾਰਾ 'ਚ ਜਿਹੜਾ ਪਰਚਾ ਦਾਂਗੇ, ਜਿਸ ਤਰ੍ਹਾਂ ਇਸ ਕੇਸ 'ਚ ਆਪਾਂ ਅ, ਤਿੰਨ ਸੌ ਦੋ ਲਾ ਕੇ ਆਪਾਂ ਜਿਹੜਾ ਇਹ ਅ, ਮੁਕੱਦਮਾ ਦਰਜ ਕੀਤਾ। ਤੇ ਇਹ ਮੈਂ ਅ, ਇਸ ਤਰੀਕੇ ਦੇ ਸਾਰੇ ਬੰਦਿਆਂ ਨੂੰ ਅ, ਦੱਸਣਾ ਚਾਹੁੰਦਾ ਕਿ ਵੀ ਵਾਇਲੈਂਸ ਜਿਹੜਾ ਉਹਦੀ ਕੋਈ ਵੀ ਇੱਥੇ ਜਗ੍ਹਾ ਨਹੀਂ ਹੈ ਤੇ ਕੋਈ ਵੀ ਇਸ ਤਰੀਕੇ ਦੇ ਵਾਇਲੈਂਸ 'ਚ ਇਨਵੋਲਵ ਨਾ ਹੋਵੇ।
ਸਰ, ਮ੍ਰਿਤਕ ਦੇ ਜਿਹੜੇ ਅ, ਤਿੰਨ ਦੋਸ਼ੀ ਤੁਸੀਂ ਫੜੇ ਆ, ਉਹ ਰਿਸ਼ਤੇਦਾਰੀ 'ਚ ਕੀ ਲੱਗਦੇ ਨੇ?
ਅ, ਕੀ ਕਹਿ ਰਹੇ ਜੀ?
ਜਿਹੜੇ ਤਿੰਨ ਦੋਸ਼ੀ ਤੁਸੀਂ ਫੜ ਲਏ ਨੇ, ਉਹ ਮ੍ਰਿਤਕ ਦੇ ਕੀ ਲੱਗਦੇ ਨੇ ਰਿਸ਼ਤੇਦਾਰੀ 'ਚ?
ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਇਹਨਾਂ ਦੇ ਬੇਸਿਕਲੀ ਚਾਚਾ ਸਹੁਰੇ ਦੇ ਨਾਲ ਇਹਨਾਂ ਦਾ ਮੇਨ ਝਗੜਾ ਹੋਇਆ ਤੇ ਉਹੀ ਅ, ਜਿਹੜਾ ਆਪਣਾ ਕਹਿੰਦੇ ਉਹੀ ਰਿਲੇਸ਼ਨ 'ਚ ਹੈ ਇਹ। ਤੇ ਬਾਕੀ ਇਹਨਾਂ ਦੀ ਜਿਹੜੀ ਫਰਦਰ ਡਿਟੇਲ ਹੈ ਇਨਵੈਸਟੀਗੇਸ਼ਨ 'ਚ ਆਪਾਂ ਰਿਵੀਲ ਕਰਾਂਗੇ, ਪਰ ਇਹ ਜਿਹੜੇ ਆ ਮੇਨ ਅਕਿਊਜ਼ ਆ ਉਹਨਾਂ 'ਚ ਤਿੰਨੇ ਅ, ਦੋਸ਼ੀ ਹੈ।